ਬੱਚੇ ਦਾ ਕੰਮਕਾਰ ਨਹੀਂ ਸੀਗਾ, ਬੱਚੇ ਦਾ ਕੰਮਕਾਰ ਬਹੁਤ ਹੀ ਅੱਛਾ ਚੱਲ ਪਿਆ ਹੈ। ਸਾਰੇ ਸਾਰਾ ਕੁਝ ਬਾਬਾ ਦੀਪ ਸਿੰਘ ਜੀ ਦੀ ਮਿਹਰ ਨਾਲ ਹੀ ਹੋਇਆ ਹੈ। ਬੇਟੀ ਦੀ ਜੋਬ ਵੀ ਅੱਛੀ ਲੱਗੀ ਹੈ। ਸਭ ਕੁਝ ਬਾਬਾ ਦੀਪ ਸਿੰਘ ਜੀ ਦੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਕਿੱਥੋਂ ਆਉਂਦੇ ਹੋ ਆਂਟੀ ਜੀ?
ਮੋਹਰ ਸਿੰਘ ਨਗਰ ਤੋਂ ਜੀ, ਲੁਧਿਆਣੇ।
ਅੱਛਾ, ਕਿੰਨਾ ਸਮਾਂ ਹੋ ਗਿਆ ਆਂਦੇ ਨੂੰ CHAUPERA SAHIB ਤੇ?
CHAUPERA SAHIB ਤੇ ਮੈਨੂੰ ਕਾਫੀ ਸਮਾਂ ਹੋ ਗਿਆ ਜੀ ਆਂਦਿਆਂ ਨੂੰ, ਬਹੁਤ ਸਮਾਂ ਹੋ ਗਿਆ ਆਂਦਿਆਂ ਨੂੰ।
ਤੇ ਹੁਣ ਤੱਕ ਕਿਹੜੀ ਤੁਹਾਡੀ ਕੋਈ ਆਸ ਮੁਰਾਦ ਕੋਈ ਪੂਰੀ ਹੋਈ ਹੁਣ ਤੱਕ?
ਮੇਰੀ ਸਾਰੀ ਆਸਾਂ ਮੁਰਾਦਾਂ ਜੀ ਇੱਥੇ ਹੀ ਪੂਰੀਆਂ ਹੋਈਆਂ ਨੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਸਾਹਿਬ ਜੀ। ਜੋ ਵੀ ਆਸਾਂ ਸੀ, ਸਭ ਬਾਬਾ ਦੀਪ ਸਿੰਘ ਜੀ ਨੇ ਪੂਰੀਆਂ ਕੀਤੀਆਂ ਜੀ।
ਕੋਈ ਇੱਕ ਦੱਸੋ।
ਵਾਹਿਗੁਰੂ ਜੀ ਨੇ ਮੇਰੀ ਆਸਾਂ ਬਹੁਤ ਹੀ ਪੂਰੀਆਂ ਕੀਤੀਆਂ ਨੇ। ਬੱਚੇ ਦਾ ਕੰਮਕਾਰ ਨਹੀਂ ਸੀਗਾ, ਬੱਚੇ ਦਾ ਕੰਮਕਾਰ ਬਹੁਤ ਹੀ ਅੱਛਾ ਚੱਲ ਪਿਆ ਹੈ। ਸਾਰੇ ਸਾਰਾ ਕੁਝ ਬਾਬਾ ਦੀਪ ਸਿੰਘ ਜੀ ਦੀ ਮਿਹਰ ਨਾਲ ਹੀ ਹੋਇਆ ਹੈ। ਬੇਟੀ ਦੀ ਜੋਬ ਵੀ ਅੱਛੀ ਲੱਗੀ ਹੈ। ਸਭ ਕੁਝ ਬਾਬਾ ਦੀਪ ਸਿੰਘ ਜੀ ਦੀ ਸ਼ੁਕਰ ਹੈ, ਸ਼ੁਕਰ ਹੈ ਬਾਬਾ ਦੀਪ ਸਿੰਘ ਜੀ ਦਾ, ਬਹੁਤ ਬਹੁਤ ਸ਼ੁਕਰ ਹੈ ਬਾਬਾ ਦੀਪ ਸਿੰਘ ਜੀ ਦਾ।
ਆਉਣਾ ਚਾਹੀਦਾ ਸੰਗਤਾਂ ਨੂੰ?
ਹਾਂਜੀ, ਮੈਂ ਸਾਰੀ ਸੰਗਤਾਂ ਨੂੰ ਇਹੀ ਕਵਾਂਗੀ ਕਿ ਇੱਥੇ ਜਪ ਤਪ ਸਮਾਗਮ ਹੁੰਦਾ ਹੈ, ਸਾਰੀ ਸੰਗਤਾਂ ਆਪਣਾ ਟਾਈਮ ਕੱਢ ਕੇ ਜ਼ਰੂਰ ਤੇ ਜ਼ਰੂਰ ਆਇਆ ਕਰਨ। ਸਾਰੀ ਮੁਰਾਦਾਂ ਪੂਰੀਆਂ ਹੋਣਗੀਆਂ, ਬਾਬਾ ਦੀਪ ਸਿੰਘ ਜੀ ਸਭ ਦੀਆਂ ਝੋਲੀਆਂ ਭਰਨਗੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।